ਹਾਂਜੀ ਦੋਸਤੋ, ਆ ਕੇ ਫੇਰ ਆਪਾਂ ਕਿਚਨ ਦੇ ਵਿੱਚ। ਉਹ ਕਹਿੰਦੇ ਆ ਮੁੜਕੜ ਬੱਕਰੀ ਬੋਹੜ ਥੱਲੇ। ਭੈਣਾਂ ਦਾ ਤਾਂ, ਬੀਬੀਆਂ ਦਾ, ਮੇਰੀਆਂ ਦਾ ਕਿਚਨ 'ਚੋਂ ਹੀ ਨਹੀਂ ਕੰਮ ਮੁੱਕਦਾ, ਠੀਕ ਹੈ ਕਿ ਨਹੀਂ? ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਛੋਟੇ ਵੱਡਿਆਂ ਬਜ਼ੁਰਗਾਂ ਨੂੰ, ਭੈਣਾਂ ਨੂੰ ਮੇਰੀਆਂ ਨੂੰ, ਭਰਾਵਾਂ ਨੂੰ। ਤੇ ਅੱਜ ਆਪਾਂ ਮੌਸਮ ਤਾਂ ਹੋਇਆ ਹੈ ਬਹੁਤ ਜ਼ਿਆਦਾ ਖਰਾਬ ਹੈ ਇਸ ਟਾਈਮ ਖੰਨੇ, ਤੇਜ਼ ਹਨੇਰੀ ਮੀਂਹ ਬਹੁਤ ਬਹੁਤ ਚੱਲ ਰਿਹਾ। ਤੇ ਆਪਾਂ ਸੀਗੇ ਕਿਚਨ ਦੇ ਵਿੱਚ, ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕਰ ਲਈਏ, ਨਾਲੇ ਗੱਲਾਂ ਕਰਾਂਗੇ। ਥੋੜਾ ਜਿਹਾ ਲੈ ਲੈਣਾ ਦਹੀਂ ਜੀ, ਇਹਦੇ ਵਿੱਚ ਕੁੱਟਿਆ ਹੋਇਆ ਅਦਰਕ, ਹਰੀ ਮਿਰਚ ਤੇ ਜੀਰਾ ਜਾਊ। ਮੋਟਾ ਮੋਟਾ ਕੁੱਟਿਆ, ਜ਼ਿਆਦਾ ਬਰੀਕ ਕਰਨ ਦੀ ਲੋੜ ਨਹੀਂ, ਟੈਨਸ਼ਨ ਲੈਣ ਦੀ ਲੋੜ ਨਹੀਂ, ਠੀਕ ਹੈ ਜੀ। ਚਲੋ ਇਹਨੂੰ ਬਾਹਰ ਫੇਰ ਕਰ ਲਾਂਗੇ। ਤੇ ਨਮਕ ਸਵਾਦ ਦੇ ਹਿਸਾਬ ਨਾਲ ਲੈ ਲੈਣਾ ਆਪਾਂ, ਦਹੀਂ ਦੇ ਵਿੱਚ ਮਿਕਸ ਕਰ ਲੈਣਾ। ਜਿੰਨੀ ਕੁ ਤੁਸੀਂ ਇਹ ਰੈਸਪੀ ਬਣਾਉਣੀ ਆ ਉਹ ਤੁਹਾਨੂੰ ਲੱਗ ਜੂ ਪਤਾ। ਲਾਲ ਮਿਰਚ, ਹਲਦੀ ਪਾਊਡਰ, ਇਹ ਨਾ ਸਾਰਿਆਂ ਦੀ ਪੇਸਟ ਬਣਾ ਲੈਣੀ ਹੈ। ਧਨੀਆ ਪਾਊਡਰ, ਧਨੀਆ ਪਾਊਡਰ ਥੋੜਾ ਜ਼ਿਆਦਾ ਜਾਊਗਾ। ਤੇ ਨਾਲ ਜਾਊਗਾ ਗਰਮ ਮਸਾਲਾ। ਗਰਮ ਮਸਾਲਾ ਮੇਰਾ ਤੇਜ਼ ਬਹੁਤ ਆ, ਇਹ ਥੋੜਾ ਪਾਉਂਗੀ। ਤੇ ਨਾਲ ਜਾਊਗੀ ਸ਼ੇਜ਼ਵਾਨ ਚਟਨੀ ਦੇ ਦੋ ਚਮਚ, ਇਹ ਤਾਂ ਜ਼ਰੂਰ ਹੀ ਐਡ ਕਰਾਂਗੇ ਕਿਉਂਕਿ ਟੇਸਟ ਵੀ ਤਾਂ ਆਪਾਂ ਲੈਣਾ ਹੁੰਦਾ। ਤੇ ਨਾਲ ਜਾਊਗੀ ਕੈਚਅਪ, ਇਹਦੇ ਵਿੱਚ ਹੀ ਸਾਰਾ ਕੁਝ ਆਪਾਂ ਮਿਕਸ ਕਰ ਲੈਣਾ, ਠੀਕ ਹੈ ਜੀ। ਚਲੋ ਜੀ, ਹੁਣ ਇਹਦੀ ਬਣਾਉਣੇ ਆ ਪੇਸਟ ਆਪਾਂ। ਤੇ ਇੱਧਰ ਹੀ ਆਪਣੀ ਖੀਰ ਬਣਨੀ ਰੱਖੀ ਹੋਈ ਆ। ਇਹਦੇ ਵਿੱਚ ਸ਼ੂਗਰ, ਛੋਟੀ ਇਲਾਇਚੀ ਪਾਊਡਰ ਤੇ ਮਿਲਕ ਮੇਡ ਐਡ ਕੀਤਾ ਹੋਇਆ। ਇਹਨੂੰ ਬਾਅਦ ਚੋਂ ਹੌਲੀ ਹੌਲੀ ਹਜੇ ਕੱਢ ਲਵਾਂਗੇ, ਬਾਅਦ ਚ ਇਹਨੂੰ ਅਸਲੀ ਜਾਮਾ ਆਪਾਂ ਦੇਵਾਂਗੇ, ਠੀਕ ਹੈ ਜੀ। ਢੱਕਣ ਕਰਤਾ ਸਾਈਡ ਤੇ। ਪੈਨ ਇੱਧਰ ਆਪਣਾ ਸਬਜ਼ੀ ਲਈ ਰੱਖਿਆ ਹੋਇਆ, ਇਹਦੇ 'ਚ ਜਾਊਗਾ ਹੁਣ ਆਪਣਾ ਦੇਸੀ ਘਿਓ। ਤੁਸੀਂ ਆਇਲ 'ਚ ਪਾ ਲਓ, ਬਣਾ ਲਓ, ਚਾਹੇ ਸਰੋਂ ਦੇ ਤੇਲ 'ਚ ਬਣਾ ਲਓ, ਜਿਹ 'ਚ ਮਰਜ਼ੀ ਬਣਾ ਬਣਾ ਲਓ। ਤੇ ਮਸਟਰਡ ਸੀਡ ਜਾਣਗੇ, ਸਰੋਂ ਦੇ ਦਾਣੇ ਜਾਣਗੇ ਜੀ, ਕੜੀ ਪੱਤਾ ਜਾਊਗਾ ਥੋੜਾ ਜਿਹਾ, ਤੇ ਨਾਲ ਹੀ ਐਡ ਕਰ ਦਾਂਗੇ ਥੋੜਾ ਜਿਹਾ ਅਦਰਕ ਲਸਣ ਦੀ ਪੇਸਟ, ਠੀਕ ਹੈ ਜੀ। ਹੋ ਗਿਆ, ਇਹਨੂੰ ਹਲਕਾ ਜਿਹਾ ਪਕਾ ਲਾਂਗੇ। ਲਓ ਜੀ, ਚਟਕਾਰੇ ਪੈ ਗਏ ਚੰਗੀ ਤਰ੍ਹਾਂ ਨਾਲ। ਹੁਣ ਆਪਾਂ ਜਿਹੜੀ ਦਹੀਂ ਦੀ ਪੇਸਟ ਬਣਾਈ ਆ ਉਹ ਐਡ ਕਰ ਦਾਂਗੇ ਸਾਰੀ ਇਹਦੇ ਵਿੱਚ। ਨਾਲ ਹੀ ਹੁਣ ਆਪਾਂ ਐਡ ਕਰ ਦਾਂਗੇ ਕ੍ਰਸ਼ ਕੀਤੇ ਹੋਏ ਟਮਾਟਰ।
ਇਹਨਾਂ ਨੂੰ ਚੰਗੀ ਤਰ੍ਹਾਂ ਲਵਾਂਗੇ ਪਕਾ ਸਮਾਰ ਕੇ, ਜਦ ਤੱਕ ਇਹਨਾਂ ਦਾ ਘਿਓ ਰਿਲੀਜ਼ ਨਾ ਹੋ ਜੇ, ਸਾਰਾ ਕੁਝ ਚੰਗੀ ਤਰ੍ਹਾਂ ਨਾਲ ਪੱਕ ਨਾ ਜਾਵੇ। ਇਹਨੂੰ ਪੰਜ ਸੱਤ ਮਿੰਟ ਪਕਾਇਆ ਕਰੋ ਤੜਕੇ ਨੂੰ ਲੋ ਫਲੇਮ ਤੇ, ਤਾਂ ਜੋ ਕੱਚਾਪਣ ਇਹਦਾ ਬਿਲਕੁਲ ਨਾ ਰਹੇ, ਕਿਉਂਕਿ ਜਿਹੜੀ ਦਾਲ ਸਬਜ਼ੀ ਆ ਸਾਰੀ ਤੜਕੇ ਤੇ ਡਿਪੈਂਡ ਕਰਦਾ। ਜੇ ਤੁਹਾਡਾ ਤੜਕਾ ਅੱਛਾ ਬਣਿਆ ਹੋਇਆ ਤਾਂ ਫਿਰ ਦਾਲ ਸਬਜ਼ੀ ਤਾਂ ਡੈਫੀਨੇਟਲੀ ਸਵਾਦ ਬਣੂਗੀ ਬਣੂਗੀ। ਥੋੜ੍ਹਾ ਜਿਹਾ ਰੀਝ ਲਾਉਣੀ ਪੈਂਦੀ ਹੈ ਪਿਆਰ ਨਾਲ। ਲਓ ਜੀ, ਤੜਕਾ ਆਪਣਾ ਆਲਮੋਸਟ ਡਨ ਆ। ਇੱਥੇ ਜਦੋਂ ਤੜਕਾ ਇੱਦਾਂ ਦਾ ਬਣ ਗਿਆ, ਫਿਰ ਆਪਾਂ ਇਹਦੇ ਵਿੱਚ ਇੱਕ ਡੇਢ ਬੇਸ ਇੱਕ ਇੱਕ ਡੇਢ ਚਮਚਾ ਬੇਸਣ ਦਾ ਭੁੰਨਿਆ ਹੋਇਆ ਬੇਸਣ ਉਹ ਐਡ ਕਰ ਦਾਂਗੇ, ਕਿਉਂਕਿ ਯੂਜ਼ ਤਾਂ ਇਹਨੂੰ ਬਾਅਦ ਚੋਂ ਵੀ ਕਰ ਸਕਦੇ ਸੀ, ਪਰ ਮੈਂ ਤੜਕੇ ਦੇ ਵਿੱਚ ਮਿਕਸ ਕਰਦੀ ਹਾਂ ਤਾਂ ਜੋ ਜਿਹੜੀ ਗ੍ਰੇਵੀ ਆਪਣੀ ਐਨ ਵਧੀਆ ਬਣੇ। ਠੀਕ ਹੈ ਜੀ। ਇਹਨੂੰ ਨਾਲੇ ਤਾਂ ਇਹਦੀਆਂ ਗੱਠਾਂ ਨਹੀਂ ਬਣਦੀਆਂ, ਬੇਸਣ ਨੂੰ ਭੁੰਨ ਕੇ ਛਾਣ ਲਈਦਾ ਸਮਾਰ ਕੇ, ਉਹਦਾ ਕੱਚਾਪਣ ਨਾ ਰਵੇ। ਬੇਸਣ ਪਾਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਕਦਮ ਫੁੱਲਿਆ ਫੁੱਲਿਆ ਜਿਹਾ ਤੜਕਾ ਬਣ ਗਿਆ। ਇਹਨੂੰ ਆਪਾਂ ਇੱਕ ਦੋ ਮਿੰਟ ਲਈ ਪਕਾ ਲਿਆ। ਠੀਕ ਹੈ ਜੀ, ਚੰਗੀ ਤਰ੍ਹਾਂ ਹੋ ਗਿਆ ਤੜਕੇ 'ਚ ਮਿਕਸ। ਹੁਣ ਇਹਦੇ ਵਿੱਚ ਪਾਵਾਂਗੇ ਗਰਮ ਪਾਣੀ, ਠੰਡਾ ਨਹੀਂ ਪਾਉਣਾ। ਜਦੋਂ ਵੀ ਗ੍ਰੇਵੀ ਬਣਾਉਣੀ ਆ ਪਾਣੀ ਗਰਮ ਯੂਜ਼ ਕਰਨਾ, ਕਿਉਂਕਿ ਤੜਕਾ ਆਪਣਾ ਬਿਲਕੁਲ ਅੱਗ ਵਰਗਾ ਹੁੰਦਾ, ਪਾਣੀ ਆਪਾਂ ਠੰਡਾ ਪਾ ਲੈਂਦੇ ਹਾਂ ਤੇ ਉਹ ਫਿਰ ਗੱਲ ਨਹੀਂ ਬਣਦੀ ਸਬਜ਼ੀ ਦੀ। ਗਰਮ ਪਾਣੀ ਪਾ ਕੇ ਜਿੰਨੀ ਕੁ ਤੁਹਾਨੂੰ ਗ੍ਰੇਵੀ ਚਾਹੀਦੀ ਆ, ਇਹਨੂੰ ਇੱਕ ਉਬਾਲ ਆਉਣ ਤੱਕ ਵੇਟ ਕਰਦੇ ਆ, ਫਿਰ ਤੁਹਾਨੂੰ ਦੱਸਦੇ ਆ ਵੀ ਇਹ ਗ੍ਰੇਵੀ ਬਣਦੀ ਕਾਹਦੀ ਆ। ਦੇਖੋ ਜਲਦੀ ਉਬਾਲੀ ਆਉਣ ਲੱਗ ਗਈ ਨਾ, ਇਹਦੇ ਤੇ ਲਿਡ ਦੇ ਦਾਂਗੇ ਇੱਕ ਦੋ ਮਿੰਟ ਲਈ। ਤੇ ਮੈਂ ਆਪਾਂ ਜਾਨੂੰ ਬਾਹਰ ਦੇਖਦੇ ਹਾਂ ਵੀ ਮੌਸਮ ਕਿੱਦਾਂ ਦਾ, ਉਹ ਚੱਲਦੇ ਹਾਂ ਦੇਖਦੇ ਹਾਂ। ਮੈਂ ਤਾਂ ਦਰਵਾਜ਼ੇ ਬੰਦ ਕੀਤੇ ਹੋਏ ਸੀ ਵੀ ਹਨੇਰੀ ਨਾਲ ਡਸਟ ਆ ਜਾਂਦੀ ਹੈ, ਫਿਰ ਡਸਟਿੰਗ ਕਰਨੀ ਬੜੀ ਔਖੀ ਹੁੰਦੀ ਆ। ਓਏ ਹੋਏ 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 ਹੋਏ, ਓਹੋ ਵਾਹਿਗੁਰੂ, ਕੀ ਬਣੂ ਵਿਚਾਰੇ ਕਿਸਾਨ ਭਰਾਵਾਂ ਦਾ। ਲਓ ਜੀ, ਮੀਂਹ ਨੇ ਦਸਤਕ ਦਿੱਤੀ ਹੋਈ ਆ। ਮੌਸਮ ਦੇਖੋ ਤੁਸੀਂ ਕਿੱਦਾਂ ਦਾ, ਥੋੜ੍ਹਾ ਥੋੜ੍ਹਾ ਮੀਂਹ ਪੈ ਰਿਹਾ, ਜ਼ਿਆਦਾ ਨਹੀਂ ਹਜੇ। ਆਪਾਂ ਸਾਰੇ ਕਰ ਤਾਂ ਅਰਦਾਸ ਹੀ ਸਕਦੇ ਹਾਂ, ਬੇਨਤੀ ਵਾਹਿਗੁਰੂ ਅੱਗੇ ਵੀ ਸੁੱਖ ਸ਼ਾਂਤੀ ਰੱਖਣ। ਇਹ ਆ ਸਾਡੀ ਗਲੀ। ਓਹੋ, ਚਲੋ ਜੀ, ਹਲਕੀਆਂ ਕਣੀਆਂ ਪੈਂਦੀਆਂ ਨੇ, ਕਿਉਂਕਿ ਮੰਡੀਆਂ 'ਚ ਹਜੇ ਕਣਕ ਉਵੇਂ ਪਈ ਆ, ਵੱਢਣ ਵਾਲੀ ਪਈ ਆ ਮੇਰੇ ਭਰਾਵਾਂ ਦੀ ਬਹੁਤ, ਹਜੇ ਬਹੁਤ ਔਖਾ ਜਦੋਂ ਵੈਦਰ ਖਰਾਬ ਹੋ ਜਾਂਦਾ।
ਲਾਈਟ ਗਈ ਹੋਈ ਸੀਗੀ। ਚਲੋ ਜੀ, ਹੁਣ ਦੇਖਦੇ ਹਾਂ ਆਪਾਂ ਆਪਣਾ ਗ੍ਰੇਵੀ ਦਾ ਰੰਗ। ਲਓ ਜੀ, ਹੁਣ ਆਪਾਂ ਐਡ ਕਰਾਂਗੇ ਆਪਣੀ ਮੇਨ ਚੀਜ਼। ਲਓ ਜੀ, ਬੋਇਲ ਕੀਤੇ ਹੋਏ ਆਲੂ ਆਪਾਂ ਇਹ ਇਹਦੇ ਵਿੱਚ ਐਡ ਕਰਾਂਗੇ, ਠੀਕ ਹੈ ਜੀ। ਤੇ ਇਹਨਾਂ ਨੂੰ ਥੋੜਾ ਜਿਹਾ ਮੈਂ ਆਪਣਾ ਪਿੱਲਰ ਲੈ ਲਾਂ, ਉਹਦੇ ਨਾਲ ਪ੍ਰੈਸ ਕਰ ਲਾਂਗੇ। ਇਹਨੂੰ ਮੈਂ ਇਹਦੇ ਵਿੱਚ ਹੀ ਕਰਦੀ ਹੁੰਦੀ ਹਾਂ ਪ੍ਰੈਸ, ਇਦਾਂ ਥੋੜਾ ਥੋੜਾ ਹਲਕੇ ਹੱਥਾਂ ਨਾਲ। ਫਿਰ ਇਹਨੂੰ ਪੰਜ ਤੋਂ ਸੱਤ ਮਿੰਟ ਲਈ ਪਕਾਉਣਾ ਆਪਾਂ। ਫਿਰ ਇਸ ਆਲੂ ਤਰੀ ਵਾਲੇ ਜਿਹੜੇ ਪੂਰੀਆਂ ਨਾਲ ਖਾਈਦੇ ਆ, ਉਹ ਤਿਆਰ ਹੋਣੇ ਆ ਆਪਣੇ ਇਹ। ਤੇ ਨਾਲ ਥੋੜੀ ਜਿਹੀ ਆਪਾਂ ਕਸੂਰੀ ਮੇਥੀ ਐਡ ਕਰ ਦਿੰਦੇ ਹਾਂ। ਹੁਣ ਇੱਥੇ ਫਾਈਨਲ ਟੱਚ ਇਹਨੂੰ ਦੇਵਾਂਗੇ ਬਾਅਦ ਚੋਂ। ਇਹਦੇ ਤੇ ਲਿਡ ਲਗਾ ਦਿੰਦੇ ਆਪਾਂ ਫੇਰ। ਲਓ ਜੀ, ਇਹਨੂੰ ਪੰਜ ਸੱਤ ਮਿੰਟ ਪਕਾਉਂਦੇ ਆ ਲੋ ਫਲੇਮ ਤੇ। ਲਓ ਜੀ, ਸਬਜ਼ੀ ਆਪਣੀ ਆਲਮੋਸਟ ਡਨ ਆ। ਇਹਦੇ ਦਾ ਰਹਿ ਗਿਆ ਇੱਕ ਡੇਢ ਮਿੰਟ ਬੰਦ ਕਰਨ ਦਾ। ਹੁਣ ਇਹਦੇ ਵਿੱਚ ਆਪਾਂ ਐਡ ਕਰਾਂਗੇ ਦਿਲ ਖੋਲ ਕੇ ਹਰਾ ਧਨੀਆ, ਤੇ ਨਾਲ ਹੀ ਕਰੂੰਗੀ ਮੈਂ ਮੀਟ ਮਸਾਲਾ ਇੱਕ ਚਮਚ। ਤੁਸੀਂ ਥੋੜਾ ਚਾਟ ਮਸਾਲਾ ਵੀ ਐਡ ਕਰ ਸਕਦੇ ਹੋ। ਮੈਂ ਥੋੜਾ ਜਿਹਾ ਜ਼ਿਆਦਾ ਟੇਸਟੀ ਬਣਾਉਣਾ ਇਹਨੂੰ, ਕਿਉਂਕਿ ਅਸੀਂ ਨੌਨ ਵੈਜ ਖਾ ਲੈਂਦੇ ਹਾਂ, ਇਸ ਕਰਕੇ ਇਹਦੇ ਵਿੱਚ ਮੀਟ ਮਸਾਲਾ ਐਡ ਕਰੂੰਗੀ। ਕਲਰ ਚੈੱਕ ਕਰੋ ਹੁਣ ਤੁਸੀਂ ਸਬਜ਼ੀ ਦਾ। ਚਾਹੇ ਪਰੌਂਠਿਆਂ ਨਾਲ ਖਾਓ, ਪੂਰੀਆਂ ਨਾਲ ਖਾਓ, ਫੁਲਕੇ ਨਾਲ ਖਾਓ, ਪਰ ਖਾਓ ਜ਼ਰੂਰ, ਠੀਕ ਹੈ ਜੀ। ਇੱਕ ਡੇਢ ਮਿੰਟ ਇਹਨੂੰ ਪਕਾ ਕੇ ਗੈਸ ਕਰ ਦਾਂਗੇ ਬੰਦ। ਤੇ ਹੁਣ ਆਪਾਂ ਆਪਦੀ ਖੀਰ ਦਾ ਵੀ ਹਾਲ ਦੇਖ ਲਈਏ। ਲਓ ਜੀ, ਖੀਰ ਨੂੰ ਹਜੇ ਟਾਈਮ ਲੱਗੂ, ਕਿਉਂਕਿ ਮੈਂ ਨਾਲ ਦੀ ਨਾਲ ਦੁੱਧ ਹੋਰ ਐਡ ਕਰੀ ਜਾਂਦੀ ਹੁੰਦੀ ਹਾਂ। ਹੁਣ ਇਹਦੇ ਵਿੱਚ ਮੈਂ ਪਾਉਂਗੀ ਸੌਗੀ, ਤੇ ਦੋ ਮੈਂ ਲੈ ਲਏ, ਰੱਬ ਤੁਹਾਡਾ ਭਲਾ ਕਰੇ, ਹੂੰ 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 ਥੋੜਾ ਜਿਹਾ ਕੱਦੂਕਸ ਕਰਕੇ ਕੋਕੋਨਟ, ਤੇ ਨਾਲ ਲੈ ਲਏ ਦੋ ਛੁਆਰੇ, ਉਹ ਬਰੀਕ ਕੱਟ ਕੇ ਪਾ ਲਏ, ਕਿਉਂਕਿ ਸੌਗੀ ਮੈਨੂੰ ਇਹਦੇ ਵਿੱਚ ਫੁੱਲੀ ਫੁੱਲੀ ਬਹੁਤ ਟੇਸਟੀ ਲੱਗਦੀ ਹੈ ਖੀਰ ਦੇ ਵਿੱਚ। ਹਜੇ ਤਾਂ ਇਹਨੂੰ ਟਾਈਮ ਲੱਗਣਾ, ਫਿਰ ਇਹਨੂੰ ਹਜੇ ਬਲੈਂਡ ਵੀ ਕਰਨਾ ਮੈਂ, ਫਿਰਨੀ ਦੀ ਤਰ੍ਹਾਂ ਬਣਾਉਣਾ ਇਹਨੂੰ ਅੱਜ। ਆਪਣੀ ਸਬਜ਼ੀ ਹੋ ਗਈ ਰੈਡੀ, ਢੱਕਣ ਲਗਾ ਦਾਂਗੇ, ਗੈਸ ਕਰ ਦਾਂਗੇ ਬੰਦ ਆਪਾਂ। ਹੁਣ ਇਹਨੂੰ ਉਦੋਂ ਹੀ ਖੋਲਾਂਗੇ ਜਦੋਂ ਇਹ ਖਾਣੀ ਹੋਈ। ਚਲੋ ਜੀ, ਲਾਈਟ ਆ ਚੁੱਕੀ ਆ, ਮੈਂ ਵੀ ਦੇਖਾਂ ਆਪਣੀ ਮਸ਼ੀਨ ਲੱਗੀ ਹੋਈ ਸੀਗੀ ਵੀ ਲੋਡ ਕੰਪਲੀਟ ਹੋ ਗਿਆ ਹੋਣਾ। ਹਨੇਰਾ ਹੀ ਕੁਛ ਆਇਆ ਪਿਆ ਚਾਰੇ ਪਾਸੇ।
ਹਾਂਜੀ, ਮੈਂ ਹੁਣ ਆਪਣੇ ਕੱਢ ਲਾਂਗੇ ਕੱਪੜੇ ਮਸ਼ੀਨ ਦੇ ਵਿੱਚੋਂ ਤੇ ਮੈਂ ਕਰਦੀ ਹਾਂ ਹੁਣ ਆਪਣਾ ਕੰਮ। ਮਿਲਦੇ ਹਾਂ ਤੁਹਾਨੂੰ ਫੇਰ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਰੱਖੋ ਤੁਸੀਂ ਆਪਣਾ ਧਿਆਨ। ਸਤਿ ਸ਼੍ਰੀ ਅਕਾਲ, ਰੱਬ ਰਾਖਾ।